ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਭਗਤ ਕਬੀਰ ਜੀ ਕੀ। ਅੱਜ ਸਤਿਗੁਰਾਂ ਦਾ ਪਹਿਲੀ ਪਾਤਸ਼ਾਹੀ ਦਾ ਪ੍ਰਕਾਸ਼ ਦਿਹਾੜਾ ਹੈ। ਸਾਰੇ ਲੋਕ ਬੜੇ ਧੂਮ ਧਾਮ ਨਾਲ ਗੁਰੂ ਦੇ ਚਰਨਾਂ ਨਾਲ, ਬਾਣੀ ਨਾਲ ਜੁੜ ਰਹੇ ਨੇ। ਆਪਾਂ ਵੀ ਜੁੜਨਾ ਹੈ ਭਾਈ, ਸਿਰਫ ਗੁਰੂ ਦੇ ਬਚਨਾਂ ਨਾਲ ਜੁੜਨਾ ਹੈ। ਗੁਰਦੇਵ ਦਾ ਗਿਆਨ ਹੈ ਬਾਣੀ। ਵੱਡੇ ਭਾਗ ਭੇਟੇ ਗੁਰਦੇਵਾ, ਕੋਟ ਅਪਰਾਧ ਮਿਟੇ ਹਰ ਸੇਵਾ। ਗੁਰਦੇਵ ਦਾ ਗਿਆਨ ਹੋਣ ਨਾਲ ਕਰੋੜਾਂ ਪਾਪ ਸਾਡੇ ਪ੍ਰਾਸ਼ਚਿਤ ਹੋ ਜਾਂਦੇ ਆ। ਆਓ ਸਾਰੇ ਮਿਲ ਕੇ ਆਪਾਂ ਵੀ ਗੁਰੂ ਦੇ ਚਰਨਾਂ ਨਾਲ ਜੁੜ ਕੇ ਸਮਝੀਏ ਗੁਰਪੁਰਬ ਕਿਹਨੂੰ ਕਹਿੰਦੇ ਨੇ। ਬਾਣੀ ਵਿੱਚ ਗੁਰਪੁਰਬ ਦਾ ਭਾਵ ਹੈ ਗੁਰੂ ਗਿਆਨ। ਪੁਰਬ ਪਿੱਛੇ ਤੋਂ ਜਦੋਂ ਸਾਡਾ ਜਨਮ ਸ਼ੁਰੂ ਹੁੰਦਾ ਹੈ, ਜਦੋਂ ਅਸੀਂ ਗੁਰ ਸ਼ਬਦ ਦਾ ਗਿਆਨ ਲੈ ਲੈਂਦੇ ਹਾਂ, ਸਾਡੀ ਆਤਮਾ ਜਾਗ ਜਾਂਦੀ ਹੈ, ਗੁਰਦਰਸ਼ਨ ਹੋ ਜਾਂਦਾ ਸਾਨੂੰ, ਬਾਣੀ ਦਾ ਗਿਆਨ, ਉਹਨੂੰ ਗੁਰਪੁਰਬ ਕਹਿੰਦੇ ਆ। ਪੂਰਬ ਲਿਖਿਆ ਪਾਇਆ, ਜਿਹੜੇ ਰਾਹ 'ਤੇ ਚੱਲਦੇ ਨੇ, ਮੰਨ ਕੇ ਚੱਲਦੇ ਨੇ, ਉਹ ਫਿਰ ਗੁਰਦਰਸ਼ਨ ਕਰਦੇ ਨੇ, ਉਹਨਾਂ ਦਾ ਗੁਰਪੁਰਬ ਹੋ ਜਾਂਦਾ ਹੈ, ਉਹਨਾਂ ਦਾ ਸੰਸਾਰ 'ਚੋਂ ਛੁਟਕਾਰਾ ਹੋ ਜਾਂਦਾ ਹੈ। ਦਰਸ਼ਨ ਪਰਸੀਏ ਗੁਰੂ ਕੇ, ਜਨਮ ਮਰਨ ਦੁੱਖ ਜਾਏ। ਆਓ ਸਤਿਗੁਰ ਕੀ ਸਮਝਾਉਂਦੇ ਨੇ ਭਗਤ ਜੀ, ਜਹ ਸਿਮਰਨ ਹੋਏ ਮੁਕਤ ਦਵਾਰ, ਜਹ ਬੈਕੁੰਠ ਨਹੀਂ ਸੰਸਾਰ। ਦੇਖੋ ਭਗਤ ਜੀ ਕਹਿੰਦੇ ਨੇ ਜਿੱਥੇ ਸਿਮਰਨ ਹੈ, ਸਿਮਰਨ ਤਾਂ ਗਿਆਨ ਮੁਕਤੀ ਤੋਂ ਬਾਅਦ ਹੁੰਦਾ ਹੈ। ਸੋਝੀ ਤਿੰਨ ਲੋਕਾਂ ਦਾ ਗਿਆਨ, ਉਹਨੂੰ ਸਿਮਰਨ ਕਹਿੰਦੇ ਨੇ। ਕਹਿੰਦੇ ਜਹਾਂ ਬੈਕੁੰਠ ਨਹੀਂ ਸੰਸਾਰ, ਜਿੱਥੇ ਬੈਕੁੰਠ ਹੈ, ਮਨ ਬੈਠਾ ਹੈ ਅੰਦਰ ਨਿਰਾਕਾਰ ਦੁਨੀਆ 'ਚ, ਦੇਵ ਲੋਕ ਸੰਤ ਲੋਕ 'ਚ ਬੈਠਾ, ਸੰਸਾਰ ਕਿੱਥੇ ਉੱਥੇ ਭਾਈ। ਨਿਰਭਉ ਕੇ ਘਰ ਬਜਾਵੇ ਤੂਰ, ਅਨਹਦ ਵਜੇ ਸਦਾ ਭਰਪੂਰ। ਨਿਰਭਉ ਦਾ ਘਰ ਹੈ, ਉੱਥੇ ਨਾ ਕੋਈ ਜੰਮਦਾ ਨਾ ਮਰਦਾ ਹੈ। ਸੰਸਾਰ ਮ੍ਰਿਤ ਲੋਕ ਹੈ, ਇੱਥੇ ਜਨਮ ਮਰਨ ਹੈ ਭਾਈ। ਆਪਾਂ ਰੋਜ਼ ਪੜ੍ਹਦੇ ਵੀ ਹਾਂ ਰਹਿਰਾਸ, ਨਾ ਉਹ ਮਰੇ ਨਾ ਠਾਗੇ ਜਾਏ। ਜਪਜੀ ਸਾਹਿਬ ਵੀ ਪੜ੍ਹਦੇ ਹਾਂ, ਜਿਨ ਕੇ ਰਾਮ ਬਸੇ ਮਨ ਮਾਹੇ। ਰਹਿਰਾਸ ਵੀ ਆਪਾਂ ਪੜ੍ਹਦੇ ਹਾਂ ਰੋਜ਼, ਨਾ ਉਹ ਮਰੇ ਨਾ ਹੋਵੇ ਸੋਗ, ਦਿੰਦਾ ਰਹੇ ਨਾ ਚੁੱਕੇ ਭੋਗ। ਇਹ ਸਾਰੀ ਸਮਝਣ ਦੀ ਗੱਲ ਹੈ ਭਾਈ, ਸਮਝ ਹੀ ਸਿਮਰਨ ਹੈ। ਗਿਆਨ ਤੋਂ ਬਾਅਦ ਮੁਕਤੀ, ਜਦੋਂ ਮਨ ਚੁੱਪ ਕਰ ਜਾਂਦਾ, ਫਿਰ ਇਹ ਸਿਮਰਨ ਸਾਨੂੰ ਸੋਝੀ ਪ੍ਰਾਪਤ ਹੁੰਦੀ ਹੈ, ਸਾਡਾ ਜਨਮ ਮਰਨ ਕੱਟਿਆ ਜਾਂਦਾ ਹੈ। ਜੈ ਬੈਕੁੰਠ ਨਹੀਂ ਸੰਸਾਰ। ਨਿਰਭਉ ਕੇ ਘਰ ਵਜਾਵੇ ਤੂਰੇ, ਸਰੀਰ ਦੇ ਰਾਹੀਂ ਜਿਵੇਂ ਅਸੀਂ ਢੋਲ ਨੂੰ ਵਜਾਉਂਦੇ ਹਾਂ ਤਾਂ ਆਵਾਜ਼ ਸੁਰ ਦਿੰਦਾ ਹੈ ਉਹ। ਜਦੋਂ ਮਨ ਬੁੱਧੀ ਇਹ ਸਰੀਰ 'ਤੇ ਕਿਰਪਾ ਹੁੰਦੀ ਹੈ, ਇੱਕ ਹੋ ਜਾਂਦੇ ਨੇ, ਫਿਰ ਇਹ ਤੂਰ ਸਰੀਰ ਵਜਾਉਂਦੇ ਨੇ, ਦੱਸਦੇ ਨੇ ਗੁਰੂ ਬਾਰੇ, ਉਹ ਗੁਰੂ ਦੇ ਪਿਆਰੇ ਹੁੰਦੇ ਆ। ਅਨਹਦ ਵਜੇ ਸਦਾ ਭਰਪੂਰ, ਉੱਥੇ ਸ਼ਬਦ ਪ੍ਰਗਟ ਹੋ ਜਾਂਦਾ ਹੈ। ਉਹੀ ਤਾਂ ਹੁਕਮ ਹੈ, ਸ਼ਬਦ ਗੁਰੂ ਹੈ। ਪਰ ਅਸੀਂ ਤਾਂ ਰੌਲਾ ਪਾਈ ਜਾਂਦੇ ਹਾਂ, ਸ਼ਬਦ ਗੁਰੂ ਗਿਆਨ ਗੁਰੂ। ਉਹ ਭਾਈ ਪਹਿਲਾਂ ਇਸ ਗੁਰ ਸ਼ਬਦ ਦਾ ਗਿਆਨ ਤਾਂ ਲਓ, ਗੁਰੂ ਭਗਤਾਂ ਦੇ ਦਰਸਾਏ ਰਾਹ 'ਤੇ ਤਾਂ ਚੱਲੋ।
ਉਹ ਸਾਡਾ ਵਿਸ਼ਾ ਨਹੀਂ ਹੈਗਾ। ਸਰੀਰ ਕਰਕੇ ਅਸੀਂ ਪੂਰਨ ਹੋਏ ਬੈਠੇ ਹਾਂ। ਜਪਜੀ ਸਾਹਿਬ ਵੀ ਰੋਜ਼ ਪੜ੍ਹਦੇ ਹਾਂ, ਬਿਨ ਗੁਣ ਕੀਤੇ ਭਗਤੀ ਨਾ ਹੋਏ। ਗੁਣ ਸਾਡੇ 'ਚ ਕੋਈ ਨਹੀਂ, ਭਗਤ ਅਸੀਂ ਪਹਿਲਾਂ ਵਾਂ, ਪੂਰੀਆਂ ਡਿਗਰੀਆਂ ਪ੍ਰਾਪਤ ਕਰੀ ਬੈਠੇ ਹਾਂ। ਐਸਾ ਸਿਮਰਨ ਕਰ ਮਨ ਮਾਹੇ, ਬਿਨ ਸਿਮਰਨ ਮੁਕਤ ਕਤਹਿ ਨਾਹੇ। ਭਗਤ ਜੀ ਕਹਿੰਦੇ ਐਸੇ ਸਿਮਰ ਸੋਝੀ ਲੈਂਦਾ ਰਹਿ, ਇਹਨੂੰ ਛੱਡੀ ਨਾ, ਮੁਕਤੀ ਨਹੀਂ ਮਿਲਣੀ। ਇਹ ਮੁ- ਇਹ ਕਿਤੇ ਨਹੀਂ ਮਿਲਣਾ ਬਾਹਰ ਤੁਹਾਨੂੰ, ਇਹ ਅੰਦਰ ਜਾ ਕੇ ਮਿਲਣਾ। ਬਾਹਰੋਂ ਸਮਝਣਾ ਗੁਰ ਸ਼ਬਦ ਦਾ ਗਿਆਨ, ਨਾਮ ਸਾਨੂੰ ਅੰਦਰੋਂ ਹੀ ਮਿਲਣਾ। ਰਹਾਉ। ਜਹ ਸਿਮਰਨ ਨਾਹੀ ਨਿਰੰਕਾਰ, ਮੁਕਤ ਕਰੇ ਉਤਰੇ ਬਹੁ ਭਾਰ। ਜਿਹੜਾ ਸਾਡੇ ਸਿਰ ਤੇ ਭਾਰ ਹੈ, ਮਾਇਆ ਚਿੰਤਾ ਲੈ ਜਾਂਦੀ ਹੈ, ਇਹ ਸਿਮਰਨ ਨੂੰ ਦਰਗਾਹ ਦੇ ਵਿੱਚ ਐਂਟਰੀ ਹੈ, ਨਿਰੰਕਾਰ ਨਹੀਂ ਹੈਗਾ, ਪਹੁੰਚ ਜਾਂਦੇ ਨੇ ਉਹ। ਦੂਜੇ ਸਿਮਰਨਾਂ ਸੋਝੀਆਂ ਜਿੰਨੀਆਂ ਮੱਤਾਂ ਨੇ ਸੰਸਾਰੀ, ਉਹਨਾਂ ਨੂੰ ਐਂਟਰੀ ਨਹੀਂ ਹੈਗੀ, ਉੱਥੇ ਨਾਮ ਨਾਲ ਐਂਟਰੀ ਹੈ। ਜਿਵੇਂ ਸੰਸਾਰੀ ਪੰਥ ਮੱਤਾਂ ਬਣਾ ਲੈਂਦੇ ਹਾਂ, ਸਤਿਗੁਰਾਂ ਨੇ ਸਮਝਾਇਆ ਸੁਖਮਨੀ ਸਾਹਿਬ 'ਚ, ਜੈ ਪੰਥ ਤੇਰਾ ਕੋ ਨਾ ਸਿਆਨੂ, ਹਰ ਕਾ ਨਾਮ ਤੇ ਨਾਲ ਪਛਾਨੂ। ਉਹ ਨਾਮ ਨਾਲ ਪਹਿਚਾਣ ਹੈ ਭਾਈ। ਜਹ ਸਿਮਰਨ ਨਾਹੀ ਨਿਰੰਕਾਰ, ਮੁਕਤ ਕਰੇ ਉਤਰੇ ਬਹੁ ਭਾਰ। ਨਮਸਕਾਰ ਕਰ ਹਿਰਦੇ ਮਾਹੇ, ਫਿਰ ਫਿਰ ਤੇਰਾ ਆਵਣ ਨਾਹੇ। ਨਮਸਕਾਰ ਭਾਵ ਇਹ ਕਾਰ 'ਚ ਲੱਗਾ ਰਹਿ, ਨੀਵਾਂ ਹੋ ਕੇ ਸਿਰ ਨਾ ਚੱਕੀ, ਫਿਰ ਤੇਰਾ ਆਉਣਾ ਜਾਣਾ ਖਤਮ ਹੋ ਜਾਊਗਾ। ਜਹ ਸਿਮਰਨ ਕਰੇ ਤੂੰ ਘੇਲ, ਦੀਪਕ ਬਾਨ ਧਾਰਿਓ ਬਿਨ ਤੇਲ। ਫਿਰ ਇਹ ਘੇਲ ਭਾਵ ਖੁਸ਼ ਰਹੇਗਾ। ਨਾਨਕ ਭਗਤਾ ਸਦਾ ਵਿਗਾਸ ਸੁਣੀਏ, ਦੂਖ ਪਾਪ ਕਾ ਨਾਸ। ਵਿਗਾਸ ਮਾਰਗ ਹੈ ਭਾਈ, ਇਹ ਤੇ ਖੁਸ਼ ਰਹਿੰਦੀ ਹੈ ਜੀਵ ਆਤਮਾ ਜਿਹੜੇ ਚੱਲਦੇ ਨੇ। ਇਹ ਦੀਪਕ ਐਸਾ ਵਾ, ਤੇਲ ਦੀ ਲੋੜ ਨਹੀਂ ਹੈਗੀ, ਇਹ ਜਲਦਾ ਹੀ ਰਹਿੰਦਾ। ਗੁਰਸਾਖੀ ਜੋਤ ਪ੍ਰਗਟ ਹੋਏ, ਸੋ ਦੀਪਕ ਅਮਰ ਸੰਸਾਰ, ਕਾਮ ਕ੍ਰੋਧ ਬਿਖ ਕਾਢੇ ਮਾਰ। ਇਹ ਦੀਪਕ ਅਮਰ, ਉਹ ਆਤਮਾ ਅਮਰ ਹੋ ਜਾਂਦੀ ਹੈ। ਜਿਹੜੇ ਇਹਨੂੰ ਸੁਣਦੇ ਨੇ ਉਹ ਦੂਜਿਆਂ ਨੂੰ ਵੀ ਅਮਰ ਕਰ ਦਿੰਦੇ ਨੇ। ਕਾਮ ਕ੍ਰੋਧ ਬਿਖ ਕੱਢੀਏ ਮਾਰ, ਮਾਰ ਕੇ ਬਾਹਰ ਕੱਢ ਦਿੰਦੇ ਨੇ, ਭਜਾ ਦਿੰਦੇ ਨੇ। ਜਮ ਲਜਾਏ ਕਰ ਭਾਗਾ, ਛੱਡ ਕੇ ਚਲੇ ਜਾਂਦੇ, ਨਾ ਇਸ ਤਰ੍ਹਾਂ ਸੁਣ ਜਮਦੂਤ ਛੱਡ ਜਾਏ। ਜਹ ਸਿਮਰਨ ਤੇਰੀ ਗਤ ਹੋਏ, ਸੋ ਸਿਮਰ ਰੱਖ ਕੰਠ ਪਰੋਏ। ਕੰਠ ਦੇ ਵਿੱਚ ਪਰੋ ਕੇ ਰੱਖਣਾ ਭਾਈ। ਜਿਵੇਂ ਮਾਇਆ ਸਾਡੇ ਕੋਲ ਹੀ ਹੁੰਦੀ ਹੈ, ਖਰਚ ਲੈਂਦੇ ਹਾਂ, ਇਵੇਂ ਕਿਤੇ ਵੀ ਜਾਵਾਂਗੇ, ਜਹਾਂ ਜਾਈਏ ਤਹਾਂ ਸੇਲੀ। ਗੁਰੂ ਦਾ ਸ਼ਬਦ, ਗੁਰੂ ਦਾ ਗਿਆਨ ਸਾਡੇ ਨਾਲ ਹੋਵੇ, ਕੰਠ ਪਰੋ ਕੇ ਰੱਖਣਾ, ਯਾਦ ਰੱਖਣਾ, ਗੁਰੂ ਨੂੰ ਹਾਜ਼ਰ ਨਾਜ਼ਰ ਸਮਝਣਾ। ਸੋ ਸਿਮਰਨ ਕਰ ਨਹੀਂ ਰਾਖ ਉਤਾਰ, ਪਾਰ ਨਿਕਲ ਜਾਏਗਾ। ਇਹ ਰੱਖਣ ਵਾਲੀ ਨਹੀਂ ਮਾਲਾ ਗਲ ਚ ਪਾ ਕੇ ਜਿਵੇਂ ਅਸੀਂ ਕਹਿੰਦੇ ਪਾ ਕਰਦੇ ਨਹੀਂ ਭਾਈ, ਇਹ ਕਰਦੇ ਰਹਿਣਾ, ਇਕੱਠਾ ਕਰਦੇ ਰਹਿਣਾ। ਗੁਰ ਪ੍ਰਸਾਦੀ ਉਤਰੇ ਪਾਰ, ਗੁਰੂ ਦੇ ਗਿਆਨ ਨਾਲ ਪਾਰ ਨਿਕਲ ਜਾਏਗਾ। ਪਾਰ ਉਪਾਰ ਪ੍ਰੀਤਮ ਗੁਰ ਸ਼ਬਦ ਲੰਘਾਵੇ। ਜੈ ਸਿਮਰ ਨਾਹੀ ਤੋਇ ਕਾਨ, ਮੰਦਰ ਸੋਵੇ ਪਟੰਬਰ ਤਨ। ਰਾਮ ਨਾ ਜਾ ਕੇ ਸੋ ਜੀ ਆਪਦੇ ਘਰੇ, ਕਿਸੇ ਦੀ ਕਾਣ ਨਹੀਂ, ਤੈਨੂੰ ਜਮ ਛੱਡ ਜਾਣਗੇ। ਸੇ ਸੁਖਾਲੀ ਵਿਕਸੇ ਜੀਓ, ਸੋ ਸਿਮਰਨ ਤੂੰ ਅਨਦਿਨ ਪੀਓ। ਪੀਂਦਾ ਰਹਿ ਭਾਈ, ਨਾਮ ਅੰਮ੍ਰਿਤ ਗਿਆਨ ਪੀਂਦਾ ਰਹਿ। ਸੁਖ ਸੁਖਾਲੀ, ਸੁਖ ਸਹੀ ਸੁਖਾਲੀ ਆ ਉਹ, ਉੱਥੇ ਸੁੱਖ ਹੀ ਸੁੱਖ ਹੈ। ਉਹ ਸੁੱਖ ਸਾਗਰ ਹੈ, ਇਹ ਦੁੱਖ ਸਾਗਰ ਹੈ ਭਾਈ। ਜਪਜੀ ਸਾਹਿਬ ਵੀ ਆਪਾਂ ਰੋਜ਼ ਪੜ੍ਹਦੇ ਹਾਂ, ਦੁੱਖ ਪਰਹਰਿ ਸੁੱਖ ਘਰ ਲੈ ਜਾਏ। ਬਾਣੀ ਸਾਨੂੰ ਦੁੱਖ ਸਾਗਰ ਤੋਂ ਕੱਢ ਕੇ ਸੁੱਖ ਸਾਗਰ ਚਲੇ ਜਾਂਦੇ ਸੀ, ਫਿਰ ਸੁੱਖ ਦੁੱਖ ਸਾਗਰ ਨੂੰ ਆਉਂਦੇ ਹਾਂ।
ਜਹ ਸਿਮਰਨ ਤੇਰੀ ਜਾਏ ਬਲਾਏ, ਜਹ ਸਿਮਰਨ ਤੁਝੇ ਪੋਹਿ ਨਾ ਮਾਏ। ਮਾਇਆ ਦੂਰ ਹੋ ਜਾਂਦੀ ਹੈ, ਕਲਪਨਾ ਖਤਮ ਹੋ ਜਾਂਦੀ ਹੈ। ਜਿਹੜੀ ਬਲਾਏ ਕਲਪਨਾ ਸੀਗੀ, ਮਨ ਬੋਤ ਭੂਤ ਮਨ ਬੋਤਲ ਚੋਂ ਬਾਹਰ ਨਿਕਲ ਗਿਆ ਸੀ, ਉਹ ਫਿਰ ਬੰਦ ਕਰ ਲਿਆ ਬੁੱਧੀ ਨੇ। ਮਨ ਜੀਤੇ ਜਗ ਜੀਤ। ਸਿਮਰ ਸਿਮਰ ਹਰ ਮਨ ਗਾਈਏ, ਇਹ ਸਿਮਰ ਸਤਿਗੁਰ ਤੇ ਪਾਈਏ। ਫਿਰ ਸਤਿਗੁਰ ਦੀ ਦਰਸ਼ਨ ਪ੍ਰਾਪਤੀ। ਅਨੰਦ ਪਿਆ ਮੇਰੀ ਮਾਏ ਸਤਿਗੁਰ ਮੈਂ ਪਾਇਆ। ਫਿਰ ਸਿਮਰਨ ਹੁੰਦਾ ਹੈ, ਫਿਰ ਤਿੰਨ ਲੋਕਾਂ ਦੀ ਸੋਝੀ, ਚੌਥਾ ਆਪਦਾ ਘਰ ਸੱਚਖੰਡ। ਇਹ ਸਿਮਰਨ ਸਤਿਗੁਰ ਤੇ ਪਾਈਏ। ਪਰ ਸਤਿਗੁਰ ਵੀ ਸੱਚ ਬਾਹਰ ਬਣਾ ਲਏ ਭਾਈ, ਸਾਰਾ ਕੁਛ ਗੁਰੂ ਬਣਾ ਲਏ, ਸੰਤ ਸਾਰਾ ਕੁਛ ਬਾਹਰ ਬਣੀ ਬੈਠੇ। ਇਹ ਤਾਂ ਮ੍ਰਿਤ ਲੋਕ ਹੈ ਭਾਈ। ਜਾਗ ਸੋਏ ਸਿਮਰਨ ਰਸ ਭੋਗ, ਜਾਗ ਕੇ ਬਾਣੀ ਪੜ੍ਹੀ ਜਾਂਦੀ ਹੈ। ਬਾਰਾਂ ਮਾਹ ਸਤਿਗੁਰ ਸਮਝਾਉਂਦੇ ਨੇ, ਚੇਤੀ ਗੋਬਿੰਦ ਰਾਧੀਏ ਹੋਵੇ ਆਨੰਦ ਘਣਾ। ਜਾਗ ਕੇ ਪੜ੍ਹਨੀ ਹੈ ਬਾਣੀ। ਜਦੋਂ ਆਤਮਾ ਜਾਗੂਗੀ, ਇਹਦਾ ਅੰਮ੍ਰਿਤ ਵੇਲਾ ਹੋਊਗਾ, ਫਿਰ ਇਹ ਪੜ੍ਹੀ ਜਾਣੀ ਹੈ। ਜਾਗ ਸੋਏ ਸਿਮਰਨ ਰਸ ਭੋਗ, ਹਰ ਸਿਮਰਨ ਪਾਈਏ ਸੰਜੋਗ। ਇਹ ਸੰਜੋਗ ਮੌਕਾ ਹੈ ਹੁਣ ਤੈਨੂੰ, ਇਹ ਪ੍ਰਾਪਤੀ ਕਰ ਲੈ। ਜੈ ਸਿਮਰ ਨਾਹੀ ਤੁਝ ਭਾਰ, ਸੋ ਸਿਮਰ RAM ਨਾਮ ਆਧਾਰ। ਆਧਾਰ ਆਸਰਾ ਕਰ ਇਹਦਾ, ਹੁਕਮ ਦੇ ਆਸਰੇ ਰਹਿ, ਤੇਰਾ ਭਾਰ ਜਿਹੜਾ ਹੈ ਚਿੰਤਾ ਸਿਰ ਤੇ ਸਭ ਖਤਮ ਹੋ ਜਾਊਗਾ। ਸੋ ਸਿਮਰ RAM ਨਾਮ ਆਧਾਰ, ਕਹੇ ਕਬੀਰ ਜਾ ਕਾ ਨਹੀਂ ਅੰਤ, ਤਿਸ ਕੇ ਆਗੇ ਤੰਤ ਨਾ ਮੰਤ। ਇੱਥੇ ਤੰਤ ਮੰਤ ਕੁਛ ਨਹੀਂ ਚੱਲਦਾ, ਸਭ ਖਤਮ ਹੋ ਜਾਂਦੇ ਨੇ, ਕੋਈ ਕੁਛ ਨਹੀਂ ਵਿਗਾੜ ਸਕਦਾ। ਜਿਸ ਰੱਖੇ ਤੂੰ ਤਿਸ ਮਾਰੇ ਕੌਣ, ਜਿਸ ਮਾਰੇ ਤੂੰ ਤਿਸ ਬਚਾਵੇ ਕੌਣ। ਆਓ ਸਾਰੇ ਮਿਲ ਕੇ ਆਪਾਂ ਰੱਬੀ ਬਾਣੀ ਨਾਲ ਜੁੜੀਏ। ਸਤਿਗੁਰਾਂ ਦਾ ਪ੍ਰਕਾਸ਼ ਦਿਹਾੜਾ ਵਾ, ਆਪਣਾ ਵੀ ਗੁਰਪੁਰਬ ਹੋਵੇ, ਆਪਾਂ ਵੀ ਗੁਰੂ ਦਾ ਦਰਸ਼ਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।